ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਸਾਡੇ ਮੇਰੇ ਵੱਡੇ ਭਰਾ ਭਾਜੀ ਪ੍ਰਿੰਸੀਪਲ ਸਰ, ਸਾਡਾ ਭਰਾ ਹੀ ਆ, ਤੇ ਜਦੋਂ ਵੀ ਕਿਤੇ ਸਕੂਲ ਇੱਥੇ ਸੰਸਥਾ ਦੇ ਵਿੱਚ ਕੋਈ ਵੀ ਦਿਨ ਤਿਉਹਾਰ ਹੋਵੇ ਤੇ ਜਦੋਂ ਦੇ ਭਰਾ ਸਕੂਲ ਦੇ ਵਿੱਚ ਆਏ ਆ, ਇਹਨਾਂ ਨੇ ਸੇਵਾ ਸਾਂਭੀ ਆ, ਤੇ ਉਦੋਂ ਤੋਂ ਕੋਈ ਵੀ ਦਿਨ ਤਿਉਹਾਰ ਹੋਵੇ ਤਾਂ ਸੰਸਥਾ ਦੇ ਵਿੱਚ ਹੀ ਲਿਆ ਕੇ ਬੱਚਿਆਂ ਨੂੰ ਸਭ ਤੋਂ ਪਹਿਲਾਂ ਤਾਂ ਸ਼ੁਰੂਆਤ ਇਹਨਾਂ ਨੇ ਕੀਤੀ ਸੀ। ਤੇ ਨਾਲ ਮੇਰੇ ਗੁਰਪ੍ਰੀਤ ਭਾਜੀ, ਸਾਡੇ ਸਰਪੰਚ ਸਾਹਿਬ ਚੈਂਚਲ ਸਾਹਿਬ। ਤੇ ਗੁਰਪ੍ਰੀਤ ਵੀਰਾ, ਜਿੱਦਣ ਅਸੀਂ ਸੰਸਥਾ ਤੋਂ ਸੇਵਾਵਾਂ ਨਿਭਾ ਕੇ ਆਏ ਸੀ, ਉਦਣ ਇਹਨਾਂ ਨੇ ਕੁਝ ਚੀਜ਼ਾਂ, ਗੱਲਾਂ ਲਿਖੀਆਂ ਸੀ ਸੰਸਥਾ ਬਾਰੇ, ਤੇ ਅੱਜ ਉਹਨੂੰ ਲਿਆ ਕੇ, ਮੜ੍ਹਾ ਕੇ ਤੇ ਫੋਟੋ ਦੇ ਵਿੱਚ ਤੇ ਲੈ ਕੇ ਪਹੁੰਚੇ ਆ। ਤੇ ਧੰਨਵਾਦ ਗੁਰਪ੍ਰੀਤ ਭਾਈ ਦਾ ਬਹੁਤ ਬਹੁਤ, ਤੇ ਬਹੁਤ ਵਧੀਆ ਗੱਲਾਂ ਲਿਖੀਆਂ ਪਈਆਂ। ਬਾਕੀ ਦੋ ਸ਼ਬਦ ਜ਼ਰੂਰ ਗੁਰਪ੍ਰੀਤ ਵੀਰਾ ਸੁਣਾਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਬਹੁਤ ਤੁੱਛ ਜਿਹੀ ਸੇਵਾ ਆ ਸਾਡੇ ਵੱਲੋਂ, ਕਿਉਂਕਿ ਇੰਨੀਆਂ ਵਧੀਆ ਵੱਡੀਆਂ ਸੇਵਾਵਾਂ ਇਹ ਨਿਭਾਉਂਦੇ ਆ। ਸਾਡੇ ਜ਼ਿਲ੍ਹਾ ਹੁਸ਼ਿਆਰਪੁਰ ਨੂੰ ਮਾਣ ਆ ਇਹਨਾਂ ਤੇ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਮੈਂ ਹੁਣ ਵੀ ਗੱਲਬਾਤ ਕਰ ਰਿਹਾ ਸੀ ਕਿ ਚਾਹੇ ਸਥਿਤੀ ਉੱਥੇ ਸਹੀ ਹੋ ਗਈ ਆ, ਉੱਥੇ ਖੇਤਾਂ ਨੂੰ ਤਿਆਰ ਕਰਨ ਦੇ ਵਿੱਚ ਜੇ ਮੈਂ ਕਹਿ ਸਕਦਾ ਕਿ ਇਹ ਸੰਸਥਾ ਹੀ ਸਰਮੌਰ ਹੋ ਕੇ ਅੱਗੇ ਆ ਰਹੀ ਆ। ਕੋਈ ਵੀ ਸੰਸਥਾਵਾਂ ਹੁਣ ਬਹੁਤ ਸਾਡੇ ਇਲਾਕੇ 'ਚ ਕੋਈ ਹੈ ਨਹੀਂ ਉੱਥੇ, ਪਰ ਮੈਂ ਇਸ ਵੀਰ ਦੀ ਚੜ੍ਹਦੀ ਕਲਾ ਲਈ ਸੰਗਤ ਨੂੰ ਕਹਿਣਾ ਕਿ ਅਰਦਾਸ ਕਰੋ ਤੇ ਇਸ ਸੰਸਥਾ ਦੇ ਨਾਲ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਜੁੜੋ। ਤੇ ਮੈਂ ਮਾਣ ਮਹਿਸੂਸ ਕਰਦਾ ਕਿ ਅੱਜ ਮੈਂ ਪ੍ਰਿੰਸੀਪਲ ਰੁਪਿੰਦਰਜੀਤ ਸਿੰਘ ਜੀ, ਡੀਪੀ ਚੈਂਚਲ ਸਿੰਘ ਜੀ, ਪੁਰਸ਼ੋਤਮ ਸਿੰਘ ਜੀ, ਵੀਰ ਮਨਜੋਤ ਜੀ ਦੀ ਹਾਜ਼ਰੀ ਦੇ ਵਿੱਚ ਅੱਜ ਮੈਂ ਕੁਝ ਤੁੱਛ ਜਿਹੀਆਂ ਲਾਈਨਾਂ ਜਿਹੜੀਆਂ ਆ ਲਿਖੀਆਂ ਸੀ ਇਸ ਸੰਸਥਾ ਲਈ, ਉਹ ਮੈਂ ਭਾਜੀ ਨੂੰ ਭੇਟ ਕਰ ਰਿਹਾ ਹਾਂ। ਤੇ ਮੈਂ ਕੋਸ਼ਿਸ਼ ਕਰਦਾ ਜੇ ਸੁਣਾ ਵੀ ਸਕਾਂ। ਹਾਂਜੀ। ਤੇ ਭਾਈ ਮਨਦੀਪ ਸਿੰਘ ਖਾਲਸਾ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿਹਾ ਸੀ ਕਿ ਇਹ ਤੁਸੀਂ ਕਵਿਤਾ ਬੋਲਣੀ ਆ ਤੇ ਇਹਨਾਂ ਨੂੰ ਭੇਂਟ ਵੀ ਕਰਨੀ ਆ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਰੱਬ ਦਾ ਫਰਿਸ਼ਤਾ ਸਰਦਾਰ ਮਨਜੋਤ ਸਿੰਘ ਤਲਵੰਡੀ। ਵੀਰ ਮਨਜੋਤ ਸਿਆਂ, ਕੀ ਕਰਾਂ ਮੈਂ ਸਿਫਤ ਤੇਰੀ, ਰੱਬ ਦਾ ਫਰਿਸ਼ਤਾ ਤੂੰ ਨਜ਼ਰੀਂ ਆਂਵਦਾ ਏਂ। ਕਾਹਦਾ ਬਣਿਆ ਤੂੰ ਇਹ ਸਮਝ ਕੋਈ ਨਾ, ਦਿਨ ਰਾਤ ਲੋਕਾਂ ਦੇ ਭਲੇ ਲਈ ਲਾਂਵਦਾ ਏਂ। 24 ਘੰਟੇ ਤੂੰ ਕਰੇ ਮਨੁੱਖਤਾ ਦੀ ਰੱਜ ਕੇ ਸੇਵਾ, ਤਾਂਹੀਓਂ ਬਾਬਾ ਦੀਪ ਸਿੰਘ ਦਾ ਸੇਵਕ ਅਖਵਾਂਵਦਾ ਏਂ। 2015 ਤੋਂ ਸੇਵਾ ਤੇਰੀ ਹੁਣ ਤੱਕ ਇੰਜ ਚੱਲੇ, ਜਿਵੇਂ ਸਦੀਆਂ ਤੋਂ ਬਾਬੇ ਨਾਨਕ ਦੇ ਲੰਗਰ ਲਾਂਵਦਾ ਏਂ। ਗਰੀਬ ਅਨਾਥ ਬੇਘਰਾਂ ਦਾ ਆਸਰਾ ਤੂੰ, ਇਹਨਾਂ ਸਭਨਾਂ ਲਈ ਮਸੀਹਾ ਅਖਵਾਂਵਦਾ ਏਂ। ਸੈਂਕੜੇ ਲੋਕਾਂ ਨੂੰ ਮਿਲਾਏ ਵਿਛੜੇ ਪਰਿਵਾਰਾਂ ਨਾਲ, ਸੈਂਕੜੇ ਲੋਕ ਤੂੰ ਮਿਲਾਏ ਵਿਛੜੇ ਪਰਿਵਾਰਾਂ ਨਾਲ, ਰੂਹ ਦਾ ਅਸਲ ਫਕੀਰ ਨਜ਼ਰੀਂ ਆਂਵਦਾ ਏਂ। ਚਾਰ ਚਾਰ ਐਂਬੂਲੈਂਸਾਂ ਨਾਲ ਲੋੜਵੰਦ ਮਰੀਜ਼ਾਂ ਤਾਈਂ ਹਸਪਤਾਲਾਂ 'ਚ ਪਹੁੰਚਾ ਕੇ ਜ਼ਿੰਦਗੀ ਬਚਾਉਂਦਾ ਏਂ। ਦਰਿਆਵਾਂ ਵਿੱਚੋਂ ਕੱਢ ਦਿਨ ਰਾਤ ਲਾਸ਼ਾਂ, ਮਾਵਾਂ ਦੇ ਕਾਲਜੇ ਠੰਡ ਤੂੰ ਪਹੁੰਚਾਉਂਦਾ ਏਂ। ਭੀੜ ਜਦ ਵੀ ਪਵੇ ਭਾਰਤ ਦੇਸ਼ ਅੰਦਰ, ਬਿਨਾਂ ਜਾਤ ਪਾਤ ਸੇਵਾ ਨਿਭਾਉਂਦਾ ਏਂ। ਚਾਹੇ ਕੋਵਿਡ ਆਵੇ ਜਾਂ ਚਾਹੇ ਕਿਸਾਨੀ ਸੰਘਰਸ਼ ਯਾਰੋ, ਦਿੱਲੀ ਦੀਆਂ ਬਰੂਹਾਂ ਤੱਕ ਅਨੇਕਾਂ ਲੰਗਰ ਲਵਾਉਂਦਾ ਏਂ। ਹੜ੍ਹਾਂ ਦੀ ਮਾਰ ਝੱਲੇ ਜਿਹੜਾ ਮਰਜ਼ੀ ਸੂਬਾ, ਕਿਸ਼ਤੀਆਂ ਆਪਣੀਆਂ ਰਾਹੀਂ ਰੈਸਕਿਊ ਆਪਰੇਸ਼ਨ ਚਲਾਉਂਦਾ ਏਂ। ਆਪਣੀ ਜ਼ਿੰਦਗੀ ਦੀ ਬਿਨਾਂ ਪਰਵਾਹ ਕੀਤਿਆਂ ਜਾਨ ਤਲੀ ਤੇ ਧਰ ਲੋੜਵੰਦਾਂ ਤੱਕ ਰਾਹਤ ਪਹੁੰਚਾਉਂਦਾ ਏਂ।
ਬਾਬਾ ਦੀਪ ਸਿੰਘ ਜੀ ਦੀ ਤੇਰੇ ਤੇ ਓਟ ਪੂਰੀ, ਇਸ ਲਈ ਸੱਚਾ ਸਿੱਖ ਗੁਰੂ ਦਾ ਅਖਵਾਂਵਦਾ ਏ। ਲੱਖ ਆਉਣ ਹਨੇਰੀਆਂ ਲੋਕਾਂ ਦੇ ਮਾੜੇ ਬਿਆਨ ਅੰਦਰ, ਸੱਚਾ ਸੇਵਕ ਮਾਲਕ ਦੀ ਕਚਹਿਰੀ 'ਚ ਤੂੰ ਅਖਵਾਂਵਦਾ ਏ। ਵਗਦਾ ਰਹਿ ਉਸ ਸ਼ਾਂਤ ਦਰਿਆ ਵਾਂਗਰਾਂ, ਵਗਦਾ ਰਹਿ ਉਸ ਸ਼ਾਂਤ ਦਰਿਆ ਵਾਂਗਰਾਂ, ਹਜ਼ਾਰਾਂ ਨਦੀਆਂ ਦਾ ਸੁਮੇਲ ਤੂੰ ਨਜ਼ਰੀਂ ਆਂਵਦਾ ਏ। ਪ੍ਰੀਤ ਨੂੰ ਖੁਦ ਨਹੀਂ ਪਤਾ ਇਹ ਕੀ ਤੇ ਕਿਵੇਂ ਲਿਖ ਰਿਹਾ, ਪ੍ਰੀਤ ਨੂੰ ਖੁਦ ਨਹੀਂ ਪਤਾ ਇਹ ਕੀ ਤੇ ਕਿਵੇਂ ਲਿਖ ਰਿਹਾ, ਜਿਵੇਂ ਬਾਬਾ ਦੀਪ ਸਿੰਘ ਤੂੰ ਹੀ ਮੇਰੇ ਤੋਂ ਲਿਖਵਾਂਵਦਾ ਏ। ਯੁੱਗ ਯੁੱਗ ਜੀਵੇ ਮਨਜੋਤ ਸਿੰਘ ਤਲਵੰਡੀ ਵੀਰ ਸਾਡਾ, ਜਿਸ ਵਰਗਾ ਕੋਈ ਨਜ਼ਰੀਂ ਨਾ ਆਂਵਦਾ ਏ। ਬਾਬਾ ਦੀਪ ਸਿੰਘ ਜਥੇਬੰਦੀ ਲਈ ਛੱਡ ਕੇ ਜੈਕਾਰਾ, ਬਾਬਾ ਦੀਪ ਸਿੰਘ ਜਥੇਬੰਦੀ ਲਈ ਛੱਡ ਕੇ ਜੈਕਾਰਾ, ਚੜ੍ਹਦੀ ਕਲਾ ਲਈ ਅਰਦਾਸ ਕਰਾਂਵਦਾ ਏ, ਚੜ੍ਹਦੀ ਕਲਾ ਲਈ ਅਰਦਾਸ ਕਰਾਂਵਦਾ ਏ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਇਹ ਲਿਖਿਆ ਭਰਾ ਸਾਡੇ ਨੇ, ਜੋ ਸਾਡੀਆਂ ਸੰਸਥਾ ਦੀਆਂ ਸੇਵਾਵਾਂ ਆ, ਉਹ ਇੱਕ ਕਲਮ ਦੇ ਵਿੱਚ ਪਰੋ ਕੇ ਐਨ ਵਿੱਚ ਹਨਾ, ਕਵਿਤਾ ਦੇ ਰੂਪ ਦੇ ਵਿੱਚ ਤੇ ਸਾਨੂੰ ਹਨਾ ਭੇਟ ਕੀਤੀਆਂ। ਮੈਂ ਧੰਨਵਾਦ ਕਰਦਾ ਗੁਰਪ੍ਰੀਤ ਵੀਰੇ, ਸਾਡੀ ਸੰਸਥਾ ਵੱਲੋਂ ਤੇਰਾ ਤਹਿ ਦਿਲ ਤੋਂ ਧੰਨਵਾਦ। ਹਰ ਵਕਤ ਸਾਡੇ ਨਾਲ ਖੜੇ ਆ ਭਰਾ ਸਾਡੇ, ਤੇ ਜਦੋਂ ਵੀ ਆਵਾਜ਼ ਮਾਰੀ ਉਦੋਂ ਹੀ ਸਾਡੇ ਨਾਲ ਇੱਥੇ ਸੰਸਥਾ 'ਚ ਪਹੁੰਚਦੇ ਆ। ਅੱਜ ਸੇਵਾ ਵੀ ਦੇ ਕੇ ਚੱਲੇ ਆ। ਗੁਰੂ ਸਾਹਿਬ ਕਿਰਪਾ ਕਰਨ, ਸਕੂਲ ਵੀ, ਬੱਚੇ ਵੀ, ਹਰੇਕ ਬੱਚਿਆਂ ਦੇ, ਕਿਉਂਕਿ ਜਦੋਂ ਵੀ ਬੱਚਿਆਂ ਨੂੰ ਇਹ ਦੱਸਦੇ ਆ ਤੇ ਉਹ ਆਪਣੇ ਮਾਂ-ਬਾਪ ਨਾਲ ਜਾ ਕੇ ਗੱਲਾਂ ਕਰਦੇ ਆ। ਤੇ ਜਦੋਂ ਦੀ ਰੁਪਿੰਦਰ ਭਾਜੀ, ਜਦੋਂ ਦੇ ਤੁਸੀਂ ਆਉਂਦੇ ਆ, ਉਦੋਂ ਦੇ ਤਾਂ ਜਦੋਂ ਬੱਚਿਆਂ ਦੇ ਮਾਂ-ਬਾਪ ਬਹੁਤ ਇੱਥੇ ਅਬ ਜਨਮ ਦਿਨ ਚਾਹੇ ਕੁਝ ਵੀ ਮਨਾਉਣ ਲੱਗੇ ਆ। ਇਹ ਸਾਰੀ ਇਹਨਾਂ ਦੀ ਭਰਾਵਾਂ ਦੀ ਦੇਣ ਆ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।